ਮੂਹਰੇ ਕਣਕ ਦਾ ਸੀਜ਼ਨ ਆ ਰਿਹਾ ਬਾਈ, ਤੇ ਤੁਹਾਡੇ ਵਾਸਤੇ ਨਾ ਆਪਾਂ ਕਣਕ ਲੈ ਕੇ ਆਏ ਆ ਬਾਈ। ਵਧੀਆ ਝਾੜ ਵਾਲੀ ਆ, ਸਾਫ ਸੁਥਰੀ ਆ, ਸੋਧਿਆ ਹੋਇਆ ਬੀ ਆ ਬਾਈ ਕੋਲੇ। ਤੇ ਆਪਾਂ ਨਾ ਇੱਕ ਤੁਹਾਨੂੰ ਜਾਣਕਾਰੀ ਲਈ ਗੱਲ ਦੱਸ ਦਈਏ ਵੀ ਪਿਛਲੇ ਸਾਲ ਨਾ ਆਪਾਂ ਬਾਈ ਦੀ ਵੀਡੀਓ ਪਾਈ ਸੀਗੀ ਝੰਡੂਕੇ ਪਿੰਡ ਦੇ ਵਿੱਚੋਂ, ਰਾਮਪੁਰੇ ਫੂਲ ਦੇ ਬਿਲਕੁਲ ਕੋਲੇ ਪੈ ਜਾਂਦਾ ਪਿੰਡ ਇਹ। ਤੇ ਬਾਈ ਦੀ ਆਪਾਂ ਇੱਥੇ ਪਿਛਲੇ ਸਾਲ ਵੀ ਵੀਡੀਓ ਪਾਈ ਸੀ, ਜਿਹੜੀ ਕਿ ਬਹੁਤ ਜ਼ਿਆਦਾ ਵਧੀਆ ਚੱਲੀ ਸੀਗੀ ਤੇ ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਸੀ। ਉਦੋਂ ਆਪਣੇ ਨਾ 826 ਜਿਹੜੀ ਕਣਕ ਹੈਗੀ ਆ, ਉਹਦਾ ਜ਼ਿਆਦਾ ਮਤਲਬ ਰੁਝਾਨ ਸੀਗਾ ਕਿਸਾਨਾਂ ਦੇ ਵਿੱਚ, ਤੇ ਉਹ ਬੀਜ ਸੀਗਾ ਇੱਥੇ ਬਾਈ ਕੋਲੇ। ਤੇ ਮਿੱਤਰੋ, ਆਪਾਂ ਵੀਡੀਓ ਪਾਈ ਤੇ ਬਾਈ ਦਾ ਦੂਜੇ ਤੀਜੇ ਦਿਨ ਹੀ ਬੀਜ ਆ ਜਿਹੜਾ ਉਹ ਸਾਰਾ ਵਿਕ ਗਿਆ। ਉਹ ਸਮੇਂ ਦੇ ਜਿਹੜੇ ਬੰਦੇ ਆ, ਉਹ ਬਾਈ ਕੋਲੇ ਸਾਰੇ ਮਤਲਬ ਜੁੜੇ ਹੋਏ ਆ, ਮਤਲਬ ਉਹਨਾਂ ਨੇ ਇੱਕ WhatsApp group ਉਸ ਤਰੀਕੇ ਦਾ ਬਣਾ ਲਿਆ ਤੇ ਉਹ ਸਾਰੇ ਬੰਦੇ ਅੱਜ ਵੀ ਇਹਨਾਂ ਨਾਲ ਜੁੜੇ ਹੋਏ ਆ। ਤੇ ਜਿਹੜੇ ਬੰਦੇ ਇਹਨਾਂ ਤੋਂ ਬੀਜ ਉਦੋਂ ਲੈ ਕੇ ਗਏ ਸੀਗੇ, ਉਹ ਅੱਜ ਵੀ ਫੋਨ ਕਰਦੇ ਇਹਨਾਂ ਨੂੰ ਕਿ ਬਾਈ ਤੁਹਾਡੀ ਕਣਕ ਦਾ ਝਾੜ ਆ ਜਿਹੜਾ ਉਹ ਬਿਲਕੁਲ ਇੱਕ ਨੰਬਰ ਰਿਹਾ, ਜਿਹੜੀ ਗੱਲ ਤੁਸੀਂ ਕਹੀ ਉਹ ਸਾਰੀ ਜਿਹੜੀ ਗੱਲ ਆ ਉਹ ਸੱਚ ਨਿਕਲੀ ਆ। ਤੇ ਅੱਜ ਵੀ ਉਹ ਬੰਦੇ ਬਾਈ ਨੂੰ ਫੋਨ ਕਰਦੇ ਆ ਵੀ ਜੇ ਤੁਹਾਡੇ ਕੋਲੇ ਕੋਈ ਹੋਰ ਵਧੀਆ ਬੀਜ ਹੈਗਾ ਨਾ, ਤਾਂ ਸਾਨੂੰ ਤੁਸੀਂ ਜ਼ਰੂਰ ਦੱਸਿਓ। ਤੇ ਜੇ ਮੈਂ ਆਹ ਗੱਲ ਅੱਜ ਵਾਲੇ ਬੀਜ ਦੀ ਕਰਾਂ, ਜਿਹੜਾ ਹੁਣ ਰੁਝਾਨ ਚੱਲ ਰਿਹਾ ਸੱਜਣੋ, ਇਹ ਬਾਈ ਕੋਲੇ ਜਿਹੜੀ ਕਣਕ ਹੁਣ ਹੈਗੀ ਆ, ਇਹ ਹੈਗੀ ਆ DBW 372। DBW 372 ਜਿਹੜਾ ਕਣਕ ਦਾ ਬੀਜ ਆ, ਪਿਓਰ ਸੋਧਿਆ ਹੋਇਆ ਬਾਈ, ਵਧੀਆ ਝਾੜ ਵਾਲਾ ਗਾ, ਸਾਫ ਸੁਥਰਾ ਗਾ। ਤੇ ਇਹਦਾ ਜਿਹੜਾ ਝਾੜ ਨਿਕਲਦਾ ਸੱਜਣੋ, 27 ਕੁਇੰਟਲ ਦੇ ਆਸੇ-ਪਾਸੇ ਨਿਕਲਦਾ, ਯਾਨੀ ਕਿ 65 ਮਣ ਕਣਕ ਹੈ ਜਿਹੜੀ ਨਿਕਲਦੀ ਆ। ਤੇ ਦੂਜਾ ਬੀਜ ਹੈਗਾ ਜਿਹੜਾ DBW 370, ਤੇ ਜਿਹੜੀ ਇਹ ਕਣਕ ਹੈ, ਇਹ ਖਾਣ ਵਾਸਤੇ ਬਹੁਤ ਵਧੀਆ, ਇਹਦੀ ਰੋਟੀ ਬਹੁਤ ਵਧੀਆ ਬਣਦੀ ਆ। ਇਹ ਬੀਜ ਵੀ ਬਾਈ ਕੋਲੇ ਇੱਥੇ ਅਵੇਲੇਬਲ ਆ। ਜੇ ਤੁਹਾਨੂੰ ਚਾਹੀਦਾ ਹੋਇਆ ਇਹ ਬੀਜ ਵੀ ਮਿਲ ਜੂਗੇ ਤੁਹਾਨੂੰ। ਦੋਨੇ ਬੀਜ ਬਾਈ ਕੋਲੇ ਇੱਥੇ ਅਵੇਲੇਬਲ ਆ ਕਣਕ ਦੇ, ਤੁਸੀਂ ਬੁੱਕ ਕਰ ਸਕਦੇ ਹੋ। ਆ ਮੈਂ ਨੰਬਰ ਦਿੱਤਾ ਸਕਰੀਨ ਤੇ, ਤੁਸੀਂ ਗੱਲ ਕਰ ਲਿਓ ਬਾਈ ਨਾਲ, ਠੀਕ ਹੈ ਜੀ। ਜਿਹੜੀ DBW 370 ਆ, ਕਣਕ ਖਾਣ ਦੇ ਵਾਸਤੇ ਬਹੁਤ ਵਧੀਆ ਗੀ। ਇਹਦਾ ਝਾੜ ਵੀ 26 ਕੁਇੰਟਲ ਨਿਕਲਦਾ ਹੈਗਾ, ਬਹੁਤ ਵਧੀਆ ਬੀਜ ਆ। ਜਿਹੜੇ ਵੀ ਬੰਦੇ ਪਹਿਲਾਂ ਲੈ ਕੇ ਗਏ ਆ, ਉਹ ਬਾਈ ਕੋਲੋਂ ਹੁਣ ਵੀ ਬੁੱਕ ਉਹਨਾਂ ਨੇ ਕਰ ਲਿਆ ਗਾ ਤੇ ਘੱਟੋ ਘੱਟ ਵੀ ਮਤਲਬ 30-35 ਗੱਟੇ ਆ ਜਿਹੜੇ ਉਹ ਨਿਕਲ ਗਏ। ਸਟਾਕ ਬਾਈ ਕੋਲੇ ਕਾਫੀ ਪਿਆ ਗਾ, ਫਿਲਹਾਲ ਹਜੇ ਤੁਹਾਨੂੰ ਇਹੀ ਦਿਖਾ ਰਹੇ ਆ ਵੀ ਕਾਫੀ ਸਟਾਕ ਪਿਆ ਗਾ ਬਾਈ ਕੋਲੇ। ਤੁਸੀਂ ਇੱਕ ਵਾਰੀ ਜੇ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ ਮੈਂ ਸਕਰੀਨ ਤੇ, ਤੇ ਗੱਲ ਕਰ ਲਿਓ। ਤੇ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਜਿਹੜਾ ਪਿਛਲੀ ਵਾਰ 826 ਬੀਜ ਲੈ ਕੇ ਗਿਆ, ਬਹੁਤ ਵਧੀਆ ਰਿਸਪੌਂਸ ਰਿਹਾ। ਪਿੰਡ ਝੰਡੂਕੇ ਆ, ਰਾਮਪੁਰਾ ਫੂਲ ਦੇ ਬਿਲਕੁਲ ਕੋਲੇ ਪੈ ਜਾਂਦਾ ਗਾ, ਜ਼ਿਲ੍ਹਾ ਬਠਿੰਡਾ ਪੈਂਦਾ ਗਾ। ਬਾਕੀ ਮੈਂ ਨੰਬਰ ਦੇਊਂਗਾ ਤੁਹਾਨੂੰ, ਸਾਰੀ ਗੱਲਬਾਤ ਕਰ ਲਿਓ ਤੇ ਹੋਰ ਤੁਸੀਂ ਕੋਈ ਡਿਟੇਲ ਲੈਣੀ ਹੋਈ ਬਾਈ ਤੋਂ ਤੇ ਉਹ ਡਿਟੇਲ ਲੈ ਲਿਓ। ਸੱਜਣੋ, ਮੈਂ ਜੇ ਕਣਕ ਦੀ ਗੱਲ ਕਰਾਂ ਨਾ, ਕਣਕ ਪਈ ਆ ਇੱਥੇ ਬਾਈ, ਆਹ ਦੇਖੋ ਕਣਕ। ਇਹ ਕਣਕ ਆ ਨਾ ਸੱਜਣੋ, ਇਹ ਬੇਰਾਂ ਵਰਗੀ ਕਣਕ ਹੈ ਤੇ ਬਿਲਕੁਲ ਸਾਫ਼ ਸੁਥਰੀ ਕਣਕ ਹੈ। ਆ ਤੁਸੀਂ ਦੇਖ ਸਕਦੇ ਹੋ ਹਨਾ ਵੀ ਪੂਰੀ ਇੱਕ ਨੰਬਰ ਕਣਕ ਹੈ। ਬਾਈ ਹੋਰੀ ਹਰ ਸਾਲ ਮਤਲਬ ਇਹ ਕੰਮ ਕਰਦੇ ਆ, ਹਰ ਸਾਲ ਬੀਜ ਰੱਖਦੇ ਆ, ਇਹ ਘਰੇ ਰੱਖਦੇ ਆ ਆਪਦੇ ਘਰੇ ਬਾਈ, ਜਿਹੜਾ ਝਾੜ ਗ੍ਰਾਈਂਡ ਵਗੈਰਾ ਇੱਥੇ ਹੀ ਕਰਦੇ ਆ ਉਹ, ਤੇ ਪੂਰਾ ਘੈਂਟ ਬੀਜ ਆ ਬਾਈ। ਤੇ ਜੇ ਸੱਜਣੋ ਤੁਹਾਨੂੰ ਚਾਹੀਦਾ ਤਾਂ ਕਰ ਲਿਓ ਬਾਈ ਨਾਲ ਸੰਪਰਕ। Thank you.